ਤੋਂ ਦੇਖਣ ਨੂੰ ਮਿਲੀ, ਜਿੱਥੇ ਕਿਸਾਨਾਂ ਅਤੇ ਪੁਲਿਸ ਦੇ ਵਿਚਕਾਰ ਜਿਹੜੀ ਹੱਥੋਪਾਈ ਹੋ ਗਈ। ਦੱਸ ਦਈਏ ਕਿ ਪੁਲਿਸ ਦੇ ਵੱਲੋਂ ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਜਿਸ ਦੌਰਾਨ ਪੁਲਿਸ ਦੇ ਵੱਲੋਂ ਅੱਥਰੂ ਗੈਸ ਦੇ ਗੋਲੇ ਤੱਕ ਵਰ੍ਹਾਏ ਗਏ। ਇਸ ਦੌਰਾਨ ਮਾਹੌਲ ਆ ਕਾਫੀ ਤਣਾਅਪੂਰਨ ਹੁੰਦਾ ਦਿਖਾਈ ਦਿੰਦਾ। ਦੱਸ ਦਈਏ ਕਿ ਦਰਅਸਲ ਇਹ ਮਾਮਲਾ ਜਿਹੜਾ ਕਿਸਾਨਾਂ ਦੀ ਜ਼ਮੀਨਾਂ ਅਕਵਾਇਰ ਕਰਨ ਦਾ, ਜਿਸ ਨੂੰ ਲੈ ਕੇ ਲਗਾਤਾਰ ਕਿਸਾਨ ਆਪਣੀ ਹੱਕ ਦੀ ਲੜਾਈ ਲੜ ਰਹੀ ਹੈ, ਪਰ ਉੱਥੇ ਅੱਜ ਕਿਸਾਨਾਂ ਦੇ ਵੱਲੋਂ ਜਿਵੇਂ ਹੀ ਆਪਣੀਆਂ ਜ਼ਮੀਨਾਂ ਅਕਵਾਇਰ ਤੋਂ ਰੋਕਣ ਲਈ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਤਾਂ ਪੁਲਿਸ ਨੇ ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜਿਸ ਦੌਰਾਨ ਪੁਲਿਸ ਨੇ ਕਿਸਾਨਾਂ ਦੇ ਉੱਤੇ ਲਾਠੀ ਚਾਰਜ ਕੀਤਾ। ਇਸ ਦੌਰਾਨ ਕਈ ਕਿਸਾਨ ਜ਼ਖਮੀ ਵੀ ਹੋਏ ਨੇ। ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਪੁਲਿਸ ਦੇ ਵੱਲੋਂ ਅੱਥਰੂ ਗੈਸ ਦੇ ਗੋਲੇ ਤੱਕ ਵਰ੍ਹਾਏ ਗਏ।
ਕਹਿੰਦਾ ਯਾਰ ਕਿਤੇ ਧੱਕਾ ਨਹੀਂ ਹੋਊਗਾ, ਕਿਸਾਨਾਂ ਦੀ ਸਹਿਮਤੀ ਨਾਲ ਸਾਰੀਆਂ ਗੱਲਾਂ ਸਿਰੇ ਚੜ੍ਹਨਗੀਆਂ। ਉਹ ਭਰਾਵੋ ਸਾਰੀਆਂ ਤੋਂ ਬਦਲ ਚੁੱਕੀ ਹੈ ਨੰਗੇ ਚਿੱਟੇ ਰੂਪ 'ਚ। ਹੁਣ ਤੁਸੀਂ ਇਹ ਗੱਲ ਸੋਚੋ, ਜੇ ਕੱਲ੍ਹ ਨੂੰ ਜੇ ਉਹ ਸਾਰੀ ਪੰਜਾਬ ਦੀ ਜ਼ਮੀਨ ਕਸ਼ਤਾ ਐਕਵਾਇਰ ਕਰ ਲਈ, ਤੁਹਾਨੂੰ 24 ਲੱਖ ਦੇਣਾ ਲੈਣਾ ਲੈ ਲਓ, ਨਹੀਂ ਧੱਕੇ ਨਾਲ ਫੌਜ ਲਾ ਕੇ ਬਾਹਰ ਕੱਢਾਂਗੇ। ਕੋਈ ਰਾਹ, ਉਹ ਰਾਹ ਬੰਦ ਕਰਨਾ ਹੈ। ਜਿਵੇਂ ਆਪਾਂ ਚੱਠੇ ਵਾਲੇ 'ਚ ਕੁਰਕੀ ਰੋਕੀ ਸੀ, ਉਹ ਰਾਹ ਬੰਦ ਹੋਇਆ। ਜੇ ਚੱਠੇ ਵਾਲੇ 'ਚ ਨਾ ਜਾਂਦੇ, ਕੁਰਕੀ ਰਾਹੀਂ ਲੈ ਜਾਣੇ ਸੀ ਕਿੰਨੀਆਂ ਜ਼ਮੀਨਾਂ। ਤਾਂ ਇਹਨਾਂ ਨੇ ਉਹ ਰਾਹ ਖੋਲ੍ਹਣਾ ਪੂਰੇ ਪੰਜਾਬ ਦਾ, ਜ਼ਮੀਨਾਂ ਐਕਵਾਇਰ ਕਰਕੇ ਆਪਦੀ ਮਨਮਰਜ਼ੀ ਦਾ ਰੇਟ ਦੇ ਕੇ ਕਬਜ਼ਾ ਕਰਨ ਵਾਸਤੇ। ਇਹ ਭਰਾਵੋ ਰਾਹ ਬੰਦ ਕਰਨ ਦਾ ਮਸਲਾ ਹੈ। ਤੇ ਜਦੋਂ ਜ਼ਮੀਨ ਦਾ ਮਸਲਾ ਆਉਂਦਾ ਹੈ, ਉਹ ਸਾਡੇ ਸ਼ਹੀਦ ਵੀ ਕਹਿ ਗਏ ਸੀ ਸਾਧੂ ਸਿੰਘ ਜਿਉਂਦੇ ਹੋਏ ਵੀ ਭਾਈ ਜ਼ਮੀਨਾਂ ਵਾਲੇ ਮਸਲੇ ਤੇ ਤਾਂ ਸਿਰ ਲੱਗਦੇ ਆ। ਉਹਨੇ ਭਗਾਤੀ ਸਿਰ ਲਾਤਾ ਅੰਮ੍ਰਿਤਸਰ ਦੇ ਵਿੱਚ ਜਾ ਕੇ। ਅੱਜ ਭਰਾਵੋ ਪਤਾ ਨਹੀਂ ਕਿਹਦਾ ਲੱਗਣਾ ਹੈ। ਮਸਕੇ ਦਾ ਕੋਈ ਕਹੇ ਮੇਰਾ ਲੈ ਲਓ ਸਿਰ, ਸਾਰਿਆਂ ਨਾਲੋਂ ਪਹਿਲਾਂ ਮੈਂ ਤਿਆਰ ਬੈਠਾ, ਨਹੀਂ ਲਿਆ ਕਿੰਨੇ ਚਿਰ ਦਾ ਕਿਸੇ ਨੇ। ਕਿਹਦਾ ਸਿਰ ਲੱਗਣਾ ਕੋਈ ਨਹੀਂ ਪਤਾ। ਜੇਠੂਕੇ 'ਚ ਕਿਹੜਾ ਪਤਾ ਸੀ ਭਾਈ ਮਜ਼ਦੂਰਾਂ ਦੇ ਸਿਰ ਲੱਗਣੇ ਆ, ਨੌਜਵਾਨਾਂ ਦੇ। ਆਗੂ ਦਾ ਸਿਰ ਨਹੀਂ ਲੱਗਿਆ ਕਿਸੇ ਦਾ ਜੇਠੂਕੇ 'ਚ ਵੀ। ਐ ਨਹੀਂ ਵੀ ਆਗੂ ਕੋਈ ਲੁਕੇ ਹੋਏ ਸੀ, ਮੂਹਰੇ ਸੀ ਪਿੰਡ ਵਾਲਿਆਂ 'ਚ। ਇਸ ਕਰਕੇ ਭਰਾਵੋ ਪਹਿਲਾਂ ਤਾਂ ਇਹ ਮਨ ਬਣਾ ਲਓ ਕਿ ਇਹਨਾਂ ਦਾ ਕੋਈ ਇਹ ਤੋਂ ਬਾਅਦ ਨਾਕਾ ਜੇ ਨਾਕਾ ਖੜਨ ਨਹੀਂ ਦੇਣਾ। ਸਾਡਾ ਜਿੰਨਾ ਮਰਜ਼ੀ ਨੁਕਸਾਨ ਹੋਵੇ, ਜੇ ਸਾਡੇ ਵੀ ਉਵੇਂ ਜੇ ਕਰੋ ਕੋਈ ਡਾਂਗਾਂ ਸੋਟੀਆਂ ਮਾਰਦੇ ਆ, ਪਹਿਲਾਂ ਸਮਝਾਓ, ਨਹੀਂ ਹਟਦਾ, ਬਰੋਬਰ ਕਰਨਾ ਪੈਣਾ ਭਰਾਵੋ ਸਭ ਕੁਛ। ਇਹ ਹੁਣ ਲੜਾਈ ਜਿਹੀ ਜੀ ਹੈ, ਇਹ ਬੋਲੀ ਬਦਲੀ, ਲੜਾਈ ਨਾਲ ਕੰਮ ਗਾਹਾਂ ਨਹੀਂ ਚੱਲਦਾ ਜਿੱਥੇ ਸਰਕਾਰਾਂ ਆ ਗਈਆਂ। ਤੇ ਜੇ ਕਿਸੇ ਨੂੰ ਲੱਗਦਾ ਭਰਾਵੋ ਮੈਂ ਤਾਂ ਹਜੇ ਜਿਉਂਦੇ ਰਹਿਣਾ, ਉਹ ਇੱਥੋਂ ਗਾਹਾਂ ਨਾ ਜਾਇਓ, ਕੋਈ ਦਿੱਕਤ ਨਹੀਂ। ਜਦੋਂ ਸਾਰੀਆਂ ਗੱਡੀਆਂ ਚੜ੍ਹਦੀਆਂ ਹੋਣਗੇ ਉਦੋਂ ਬਾਥਰੂਮ ਕਰ ਲਿਓ, ਹੋਰ ਕਰ ਲਿਓ, ਜਾਂ ਕਹਿ ਦਿਓ ਭਾਈ ਮੇਰਾ ਨਹੀਂ ਮਨ ਮੰਨਦਾ, ਕੋਈ ਉਲਾਂਭਾ ਨਹੀਂ ਤੁਹਾਨੂੰ ਭਰਾਵੋ। ਤੇ ਜਦੋਂ ਪੰਗਾ ਪੈ ਗਿਆ ਉਦੋਂ ਕਹੋ ਵੀ ਮੈਂ ਥੋੜ੍ਹਾ ਜਿਹਾ ਪਿੱਛੇ ਹੋ ਜਾਂ। ਆਹ ਜਿੰਨਾ ਇਕੱਠ ਆ ਸਾਰਾ ਇਕੱਠ ਨਹੀਂ ਭਿੜਦਾ ਹੁੰਦਾ, ਨਾ ਉਹਨਾਂ ਦੀ ਸਾਰੀ ਫੋਰਸ ਭਿੜਦੀ ਹੁੰਦੀ ਹੈ।
ਉਹ ਗਿਣ ਕੇ ਲਾਏ ਹੁੰਦੇ ਆ ਬੰਦੇ ਮੂਹਰੇ, ਉਹ 100 ਹੋ ਸਕਦਾ, 150 ਹੋ ਸਕਦਾ, ਤੇ ਤੁਹਾਡੇ ਤਾਂ ਹਜ਼ਾਰੇ। ਇਸ ਕਰਕੇ ਜਿਹੜਾ ਇੱਥੋਂ ਚੱਲਣਾ ਜਾਬਤੇ ਨਾਲ, ਸੂਬੇ ਦੇ ਦੋ ਆਗੂ, ਜਿਹੜਾ ਬਠਿੰਡੇ ਜ਼ਿਲ੍ਹਾ ਪ੍ਰਧਾਨ ਵੀ ਆ ਸਵਾਰਾ ਮਾਨ ਤੇ ਕਾਲਾ ਝਾੜ, ਇਹ ਸੂਬੇ ਵੱਲੋਂ ਅਗਵਾਈ ਕਰਨਗੇ ਤੁਹਾਡੀ। ਉਦੋਂ ਇਲਾਵਾ ਭਰਾਵੋ ਸਾਰੇ ਜ਼ਿਲ੍ਹਿਆਂ ਦੇ ਪ੍ਰਧਾਨ ਹੈ, ਪ੍ਰਧਾਨਾਂ ਨੇ ਉਦੋਂ ਬਾਅਦ ਜਿਹੜੇ ਬਲਾਕਾਂ ਦੇ ਪ੍ਰਧਾਨ ਹੋ, ਉਹਨਾਂ ਨੇ ਜ਼ਿਲ੍ਹਿਆਂ ਦੀ ਸੁਣਨੀ ਹੈ। ਤੁਹਾਨੂੰ ਕੁਛ ਹੀ ਲੱਗਦਾ ਹੋਵੇ, ਮੋਰਚੇ 'ਚ ਭਰਾਵੋ ਰਾਇਆਂ ਸਲਾਹਾਂ ਨਹੀਂ ਹੁੰਦੀਆਂ ਹੁੰਦੀਆਂ। ਬਾਅਦ 'ਚ ਕਦੋਂ ਕਿੱਡਾ ਨੁਕਸਾਨ ਹੋ ਗਿਆ, ਬਾਅਦ 'ਚ ਕਰ ਲਾਂਗੇ ਰਿਵਿਊ ਜੇ ਕੋਈ ਫਰਕ ਰਹਿ ਗਿਆ ਹੋਇਆ। ਉਮਰਾਂ ਲੱਗੀਆਂ ਭਰਾਵੋ ਆਪਣੇ ਆਗੂਆਂ ਦੀਆਂ ਇਸ ਕੰਮ ਤੇ ਉਮਰਾਂ। ਭੇੜ ਵੱਡਾ ਹੈਗਾ, ਸਰਕਾਰ ਦਾ ਹਮਲਾ ਵੱਡਾ ਹੈਗਾ, ਤੇ ਜੇ ਭਾਈ ਜ਼ਮੀਨਾਂ ਖੋਹ ਲਈਆਂ, ਫਿਰ ਰਹਿ ਕੀ ਜਾਊ ਸਾਡੇ ਪੱਲੇ? ਇਹ ਸਵਾਲ ਦੀ ਲੜਾਈ ਲੜਨ ਚੱਲੇ ਅੱਜ ਆਪਾਂ। ਇਸ ਕਰਕੇ ਸਾਰੇ ਕਾਇਮ ਹੋ ਤੇ ਜਾਬਤੇ 'ਚ ਰਹਿਣਾ ਹੈ। ਕਿਸੇ ਨੇ ਮਗਰ ਮੂਹਰੇ ਨਹੀਂ ਲੰਘਣਾ। ਜਿਵੇਂ ਜਿਵੇਂ ਗੱਡੀਆਂ ਲੱਗ ਗਈਆਂ, ਉਹ ਕਿਸੇ ਜ਼ਿਲ੍ਹੇ ਦੀ ਹੋਵੇ, ਮੂਹਰੇ ਬੰਦੇ ਲੱਗਣਗੇ, ਮੂਹਰੇ ਗੱਡੀਆਂ ਹੋਣਗੀਆਂ ਸਪੀਕਰ ਵਾਲੀ, ਸਾਰਿਆਂ ਨੇ ਆਪਾਂ ਉਸ ਗੱਡੀ ਦੇ ਮਗਰ ਜਾਣਾ ਹੈ, ਹਫੜਾ ਦਫੜੀ 'ਚ ਨਹੀਂ ਪੈਣਾ। ਤੇ ਹੁਣ ਭਰਾਵੋ ਮੈਂ ਤੁਹਾਡੇ ਕਰਾਉਣੇ ਹੱਥ ਖੜ੍ਹੇ, ਜੇ ਤਿਆਰ ਹੋ ਸਿਰ ਦੇਣ ਨੂੰ, ਫਿਰ ਭਰਾਵੋ ਕਫਨ ਬੰਨ੍ਹੋ ਆ ਜਾਓ ਜਿਵੇਂ ਉੱਥੇ ਗਏ ਸੀ। ਜੇ ਕੋਈ ਮਾੜਾ ਮੋਟਾ ਲੱਗਦਾ ਵੀ ਨਹੀਂ 4 ਸਾਲ ਹੋਰ ਜਿਉਣਾਂਗੇ, ਜਿਉਣ ਜੂਣ ਨਹੀਂ ਦਿੰਦੇ, ਜਿਉਂਦਾ ਭਰਾਵੋ ਹੁਣ ਤਲੀ ਦੇ ਧਰ ਕੇ ਜਾਊਗਾ। ਕਿੰਨਾ ਚਿਰ ਰਹਿ ਸਕਦੇ ਆ? ਆਹ ਮੌਤ ਭਰਾਵੋ ਪਰਬਤ ਤੋਂ ਭਾਰੀ ਹੈ, ਕੱਖੋਂ ਹੌਲੇ ਨਹੀਂ ਮਰਨਾ। ਇਸ ਕਰਕੇ ਇੰਨੇ ਜ਼ੋਰ ਨਾਲ ਬੋਲੀ ਜਾਂਦੇ ਆ, ਭਾਵੇਂ ਉਮਰ ਜਿਹੜੀ ਮਰਜ਼ੀ ਹੋਵੇ, ਸਿਹਤ ਦੀ ਹਾਲਤ ਜਿਹੜੀ ਮਰਜ਼ੀ ਹੋਵੇ, ਕੋਈ ਪਰਵਾਹ ਨਹੀਂ। ਮੇਥੋਂ ਬਾਅਦ ਉਸ ਤੋਂ ਬਾਅਦ
ਦੱਸ ਦਈਏ ਕਿ ਲਗਾਤਾਰ ਕਿਸਾਨ ਆਪਣੀਆਂ ਹੱਕੀ ਮੰਗਾਂ ਦੇ ਚੱਲਦੇ ਰੋਸ ਪ੍ਰਦਰਸ਼ਨ ਕਰ ਰਹੇ ਨੇ। ਗੱਲ ਕੀਤੀ ਜਾਵੇ ਤਾਂ ਇੱਕ ਪਾਸੇ ਕਿਸਾਨ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਬੈਠੇ ਨੇ, ਜਿਹੜੇ ਸਰਕਾਰ ਦੇ ਖਿਲਾਫ ਆਪਣੀ ਲੜਾਈ ਲੜ ਰਹੇ, ਦੂਜੇ ਪਾਸੇ ਕਿਸਾਨ ਇਹ ਨੇ ਜਿਹੜੇ ਆਪਣੀਆਂ ਜ਼ਮੀਨਾਂ ਨੂੰ ਬਚਾਉਣ ਦੇ ਲੱਗੇ ਨੇ, ਕਿਉਂਕਿ ਜ਼ਮੀਨਾਂ ਜਿਹੜੀਆਂ ਇਹਨਾਂ ਦੀਆਂ ਜ਼ਮੀਨਾਂ ਅਕਵਾਇਰ ਹੋ ਗਈਆਂ ਨੇ, ਪਰ ਇਹਨਾਂ ਕਿਸਾਨਾਂ ਦਾ ਕਹਿਣਾ ਸਾਨੂੰ ਸਾਡੀ ਜ਼ਮੀਨ ਦਾ ਸਹੀ ਮੁੱਲ ਨਹੀਂ ਮਿਲਿਆ, ਜਿਹਦੇ ਚੱਲਦਿਆਂ ਕਿਸਾਨਾਂ ਦੇ ਵੱਲੋਂ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ।